ਸਾਰਾ ਨੁਕਸਾਨ।
ਚੁੱਪ ਕਰ ਜਾ।
ਬਾਈ ਜੀ, ਤੁਹਾਡਾ ਨਾਮ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਜੀ, ਕਿਵੇਂ ਇਹ ਨੁਕਸਾਨ ਹੋਇਆ? ਜਿਵੇਂ ਤੁਸੀਂ ਆਹ ਵਿਆਹ ਸ਼ਾਦੀਆਂ ਤੇ ਹੋਰ ਪ੍ਰੋਗਰਾਮਾਂ ਤੇ ਜਿਹੜੇ ਤੁਸੀਂ ਟੈਂਟ ਟੁੰਟਾਂ ਦਾ ਕੰਮ ਕਾਰੋਬਾਰ ਕਰਦੇ ਹੋ ਤੇ ਨਾਲ ਹੀ ਤੁਹਾਡੀ ਚੌਂਕੀ ਵੀ ਹੈ, ਤੇ ਕਦੋਂ ਅੱਗ ਲੱਗੀ ਤੇ ਕੋਈ ਤੁਹਾਨੂੰ ਰਾਤ ਨੂੰ ਕੋਈ ਮੈਸੇਜ ਜਾਂ ਕਿਵੇਂ ਦੇਖਦੇ ਹੋ ਲੱਗੀ ਹੈ?
ਨਹੀਂ, ਰਾਤ ਰਾਤ ਨੂੰ ਕੋਈ ਮੈਸੇਜ ਨਹੀਂ ਆਇਆ ਜੀ। ਰਾਤ 11:30 ਵਜੇ ਮੈਂ ਗੇੜਾ ਮਾਰ ਕੇ ਗਿਆ ਦੁਕਾਨ ਦੇ ਉੱਤੇ ਤੇ ਸਵੇਰੇ ਮੈਨੂੰ 5 ਵਜੇ ਮੈਸੇਜ ਲੱਗਿਆ ਵੀ ਦੁਕਾਨ ਤੇ ਅੱਗ ਲੱਗ ਰਹੀ ਹੈ, ਤੁਸੀਂ ਦੁਕਾਨ ਤੇ ਆ ਕੇ ਦੇਖੋ।
ਜੀ।
ਹਾਂਜੀ, ਸਵੇਰੇ 5 ਕੁ ਵਜੇ ਆਇਆ ਜੀ ਮੈਂ, 5:30 ਵਜੇ ਚੌਂਕੀਆਂ ਨੂੰ ਫੋਨ ਕਰਤਾ ਵੀ ਪਿੰਡ ਵਾਲੇ ਆ ਗਏ ਸਾਰੇ ਤੇ ਅੱਗ ਬੁਝਾਉਣ।
ਤੇ ਜਿਵੇਂ ਤੁਹਾਡੇ ਨਾਲ ਚੌਂਕੀ ਵੀ ਲੱਗਦੀ ਆ, ਆ ਗਏ ਸੀਗੇ ਮੁਲਾਜ਼ਮ ਕੋਈ? ਉਹਨਾਂ ਨੇ ਦੇਖਿਆ ਮੁਆਇਨਾ ਵਗੈਰਾ ਕੋਈ? ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਜਾਂ ਕਿਵੇਂ ਨੁਕਸਾਨ ਹੋਇਆ ਇਹ?
ਉਹਨਾਂ ਨੇ ਕੁਛ ਨਹੀਂ ਦੱਸਿਆ ਜੀ, ਉਹ ਆ ਕੇ ਭੱਗ ਗਏ ਜੀ।
ਉਹਨਾਂ ਨੇ ਕੁਛ ਨਹੀਂ ਦੱਸਿਆ ਜੀ, ਬਾਹਰ ਖੜੇ ਰਹੇ ਬਸ ਸੜਕ ਤੇ।
ਤੇ ਕਿੰਨਾ ਕੁ ਅੰਦਾਜ਼ਨ ਹੈ ਕਿ ਵੀ ਇਹਦਾ ਜਿਹੜਾ ਨੁਕਸਾਨ ਹੋਇਆ?
ਕੋਈ 40, 45, 50 ਲੱਖ ਦਾ ਜੀ।
ਯਾਨੀ 45 ਤੋਂ 50 ਲੱਖ ਰੁਪਏ ਦਾ ਨੁਕਸਾਨ ਹੋਇਆ।
ਹਾਂਜੀ।
ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਇਸੇ 7 ਸਾਲਾਂ ਤੋਂ ਕਰ ਰਹੇ।
6-7 ਸਾਲ ਤੋਂ ਕੰਮ ਕਰ ਰਹੇ ਹੋ।
ਹਾਂਜੀ।
ਤੇ ਕਿਵੇਂ ਦੇਖਦੇ ਹੋ, ਕੋਈ ਸ਼ਰਾਰਤ ਹੈ ਜਾਂ ਆਪੇ ਅੱਗ ਲੱਗੀ ਜਾਂ ਕੋਈ ਸ਼ਾਰਟ ਸਰਕਟ, ਕਿਵੇਂ ਦੇਖਦੇ ਹੋ?
ਵੀਰ ਜੀ, ਕੁਝ ਵੀ ਹੋ ਸਕਦਾ, ਹੁਣ ਕੀ ਪਤਾ ਨਾ, ਕੁਛ ਮੈਨੇ ਕਰ ਨਹੀਂ ਸਕਦੇ। ਜਿਵੇਂ ਲਾਗੋਂ ਦੇਖਿਆ ਜਾਵੇ, ਲਾਈ ਹੋਈ ਵੀ ਲੱਗਦੀ ਹੈ, ਦੋ ਲੋਟ ਵੀ ਲੱਗਦੀ ਹੈ ਜੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਇਹ ਅੱਗ ਲੱਗਣ ਦਾ?
5 ਵਜੇ ਜੀ।
5 ਵਜੇ?
ਹਾਂਜੀ।
ਭਰਾ ਜੀ, ਤੁਹਾਡਾ ਨਾਮ?
ਮੇਰਾ ਨਾਮ ਸੰਜੇ ਸਿੰਘ ਹੈ ਜੀ।
ਸੰਜੇ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਬਲਜਿੰਦਰ ਭਰਾ ਦੀ ਜਿਵੇਂ ਦੁਕਾਨ ਤੇ ਅੱਗ ਲੱਗੀ ਹੈ ਤੇ ਹੁਣ ਕਮਾਈ ਦਾ ਸਾਧਨ ਵੀ ਕੋਈ ਨਹੀਂ ਰਿਹਾ ਤੇ ਜਿਸ ਤੋਂ ਇਹਨਾਂ ਦਾ ਆਪਣੇ ਗੁਜ਼ਾਰਾ ਚੱਲਦਾ ਸੀ, ਪਰਿਵਾਰ ਪਾਲਦੇ ਸੀ ਆਪਣਾ, ਜਿਵੇਂ ਕਿਵੇਂ ਵੀ ਆਪਣਾ ਔਖਾ ਸੌਖਾ ਚਲਾ ਰਹੇ ਸੀਗੇ, ਕਿਵੇਂ ਦੇਖਦੇ ਹੋ?
ਬਾਈ ਜੀ, ਇਹ ਇੱਕ ਬਹੁਤ ਮਜ਼ਦੂਰ ਪਰਿਵਾਰ ਤੋਂ ਸੀ ਬਾਈ ਜੀ। ਬਹੁਤ ਮਿਹਨਤ ਕਰਕੇ ਬਾਈ ਜੀ ਨੇ ਇਹ ਕਾਰਖਾਨਾ ਖੜਾ ਕੀਤਾ ਸੀ। ਬਾਈ ਜੀ ਨੇ ਮਜ਼ਦੂਰੀ ਤੱਕ ਵੀ ਕੀਤੀ ਆ, ਨਾਲ ਨਾਲ ਟੈਂਟ ਦੇ ਬਾਈ ਜੀ ਵੈਲਡਿੰਗ ਦਾ ਕੰਮ ਵੀ ਕਰਦੇ ਸੀ ਜਦੋਂ ਆਫ ਸੀਜ਼ਨ ਹੋ ਜਾਂਦਾ ਸੀ ਟੈਂਟ ਦਾ। ਬਾਈ ਜੀ ਦੇ ਬੱਚੇ ਛੋਟੇ ਨੇ, ਇੱਥੋਂ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ ਬਾਈ ਜੀ ਦਾ। ਤਕਰੀਬਨ 25-30 ਬੰਦੇ ਹੋਰ ਵੀ ਕੰਮ ਕਰਦੇ ਸੀ ਮਜ਼ਦੂਰ ਪਰਿਵਾਰਾਂ ਦੇ।
ਇਹ ਹੋਰ ਪਰਿਵਾਰਾਂ ਦੇ ਵੀ ਨਾਲ ਚੁੱਲ੍ਹੇ ਚੁੱਕੇ ਚਲਾ ਰੱਖੇ ਸੀਗੇ ਭਰਾ ਨੇ, ਜਿੰਨਾ ਥੋੜਾ ਬਹੁਤਾ ਜਿੰਨਾ ਵੀ ਸੀ ਕੰਮ।
ਜੀ ਜੀ ਸਰ, ਮਜ਼ਦੂਰ ਪਰਿਵਾਰਾਂ ਦੇ ਵਿੱਚ ਚੁੱਲ੍ਹੇ ਚੱਲਦੇ ਸੀ। ਕਈ ਬੀਬੀਆਂ ਵੀ ਲੱਗੀਆਂ ਹੋਈਆਂ ਸੀ ਰੋਟੀ ਬਣਾਉਣ ਲਈ ਨਾਲ ਵੀਰ ਜੀ ਹੋਰਾਂ ਦੇ, ਕਈ ਵੀਰ ਵੀ ਜਾਂਦੇ ਸੀ ਦਿਹਾੜੀ ਤੇ ਟੈਂਟ ਲਗਾਉਣ ਲਈ। ਪਰ ਇੱਥੋਂ ਬਾਈ ਦਾ ਕਮਾਈ ਦਾ ਸਾਧਨ ਸੀ, ਪਰ ਸੜ ਕੇ ਅੱਜ ਸਵਾਹ ਹੋ ਚੁੱਕਿਆ। ਇਹਦੇ ਲਈ ਅਸੀਂ ਅਪੀਲ ਕਰਦੇ ਹਾਂ ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ, ਇਸ ਲੋੜਵੰਦ ਪਰਿਵਾਰ ਦੇ ਸੰਗਤ ਜੀ ਔਖੇ ਵੇਲੇ ਦੇ ਵਿੱਚ ਜ਼ਰੂਰ ਖੜਿਓ ਨਾਲ। ਸਾਰੇ ਆਪਣੇ ਇਨਸਾਨੀਅਤ ਨੂੰ ਕਿਹੜੇ ਪਿਆਰ ਕਰਦੇ ਨੇ ਭੈਣ ਭਰਾ, ਇਸ ਔਖੇ ਸਮੇਂ ਦੇ ਵਿੱਚ ਨਾਲ ਜ਼ਰੂਰ ਖੜਨਗੇ ਇਸ ਭਰਾ ਦੇ ਨਾਲ।
ਇਹ ਸੀ ਸੰਜੇ ਵੀਰ ਭਰਾ ਜੀ ਤੇ ਉਹਨਾਂ ਨੇ ਵੀ ਅਪੀਲ ਕੀਤੀ ਕਿ ਕੁਝ ਨਾ ਕੁਝ ਆਪਣੀ ਦਸਵੰਤ ਵਿੱਚੋਂ ਕੱਢ ਕੇ ਭਰਾ ਦਾ ਕਾਰੋਬਾਰ ਪਹਿਲਾਂ ਵਾਂਗੂ ਚੱਲਦਾ ਕੀਤਾ ਜਾਵੇ, ਤਾਂ ਜੋ ਭਰਾ ਜਿਵੇਂ ਵੀ ਆਪਣਾ ਕਾਰੋਬਾਰ ਆਪਣੇ ਬੱਚੇ ਤਾਂ ਪਾਲ ਹੀ ਰਿਹਾ ਸੀ ਤੇ ਨਾਲ ਹੋਰ ਵੀ 20-25 ਕਾਰੋਬਾਰ ਬੰਦਿਆਂ ਨੂੰ ਕੰਮ ਦੇ ਰੱਖਿਆ ਸੀਗਾ ਕਿ ਵੀ ਉਹਨਾਂ ਦੇ ਵੀ ਚੁੱਲ੍ਹੇ ਚੁੱਕੇ ਇਹਨਾਂ ਦੇ ਥਰੂ ਜਾਂ ਪ੍ਰਮਾਤਮਾ ਦੇ ਜ਼ਰੀਏ ਕਿਸੇ ਵੀ ਤਰੀਕੇ ਹੀਲੇ ਵਸੀਲੇ ਕੰਮ ਉਹਨਾਂ ਦੇ ਵੀ ਚੱਲ ਰਹੇ ਸੀਗੇ। ਅਸੀਂ ਹੁਣ Samana HULCHAL NEWS ਤੇ ਡੇਲੀ ਤੇਜ਼ ਸਵੇਰਾ ਰਾਹੀਂ ਇਹੀ ਬੇਨਤੀ ਕਰਾਂਗੇ ਭਰਾਵਾਂ ਦੀ ਕਿਸੇ ਦੀ ਕਿਸੇ ਨਾ ਕਿਸੇ ਤਰੀਕੇ ਘੱਟ ਚੋਂ ਘੱਟ ਵੱਧ ਤੋਂ ਵੱਧ ਜਿਵੇਂ ਕਿਸੇ ਦੀ ਜੇਬ ਠੀਕ ਲੱਗਦੀ ਹੈ ਇਸ ਭਰਾ ਦੀ ਮਦਦ ਕਰੋ, ਤਾਂ ਜੋ ਇਹ ਭਰਾ ਦਾ ਕੰਮ ਪਹਿਲਾਂ ਵਾਂਗੂ ਚੱਲ ਸਕੇ ਤੇ ਉਸੇ ਹੀ ਤਰ੍ਹਾਂ ਇਹ ਆਪਣਾ ਅੱਗੇ ਜਿਹੜੇ ਹੋਰ ਮੁਲਾਜ਼ਮ ਰੱਖੇ ਹੋਏ ਸੀ ਉਹਨਾਂ ਨੂੰ ਵੀ ਕੰਮ ਮਿਲਦਾ ਰਹੇ। ਦੇਖਦੇ ਹਾਂ ਹੁਣ ਭਰਾ ਦਾ ਕਦੋਂ ਕੰਮ ਸ਼ੁਰੂ ਹੁੰਦਾ ਹੈ ਤੇ ਕਦੋਂ ਇਹ ਭਰਾ ਦੁਬਾਰਾ ਪੈਰਾਂ ਤੇ ਖੜਾ ਹੁੰਦਾ ਹੈ ਤੇ ਹੋਰ ਭਰਾਵਾਂ ਨਾਲ ਵੀ ਗੱਲਬਾਤ ਕਰਦੇ ਆ, ਕਿਵੇਂ ਅੱਗ ਲੱਗੀ ਤੇ ਕਿਵੇਂ ਦੇਖਦੇ ਨੇ ਉਹ। ਹਾਂਜੀ ਭਰਾ ਜੀ, ਤੁਹਾਡਾ ਨਾਮ?
ਕੇਵਲ ਸਿੰਘ ਜੀ।
ਕੇਵਲ ਸਿੰਘ ਜੀ, ਕਿਵੇਂ ਦੇਖਦੇ ਹੋ ਬਲਜਿੰਦਰ ਵੀਰ ਦੀ ਜਿਹੜੀ ਦੁਕਾਨ ਨੂੰ ਅੱਗ ਲੱਗੀ ਹੈ ਕਿ ਵੀ ਬਹੁਤ ਨੁਕਸਾਨ ਹੋਇਆ ਹੈ, ਨਾ ਹੋਣ ਵਾਲਾ ਨੁਕਸਾਨ ਹੈ ਕਿ ਵੀ ਇਹਦੀ ਭਰਪਾਈ ਸਾਰੀ ਜ਼ਿੰਦਗੀ ਵੀ ਕਮਾਈ ਕਰਦੇ ਰਹਿਣ ਤਾਂ ਉਹ ਪੂਰਾ ਨਹੀਂ ਹੋ ਸਕਦਾ, ਤੇ ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਅੱਗ ਲੱਗੀ, ਕਿਵੇਂ ਦੇਖਦੇ ਹੋ ਇਸ ਤਰ੍ਹਾਂ ਇਹਨੂੰ?
ਦੇਖੋ ਜੀ, ਹੋਇਆ ਤਾਂ ਬਹੁਤ ਮਾੜਾ, ਬਹੁਤ ਮਾੜਾ ਹੋਇਆ, ਸਭ ਕੁਝ ਜਲ ਕੇ ਸੁਆਹ ਹੋ ਗਿਆ। ਇਹਦੀ ਜਿੰਨੀ ਵੀ ਮਦਦ ਹੋ ਸਕਦੀ ਆ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਜੀ। ਗਰੀਬ ਹੈਗਾ, ਬੱਚੇ ਨੇ, ਛੋਟੇ ਛੋਟੇ ਬੱਚੇ ਸੀ, ਹੁਣ ਇਹ ਪੰਜ ਸੱਤ ਹੋਰ ਮਜ਼ਦੂਰ ਇਹਦੇ ਨਾਲ।
ਕਿ ਵੀ ਨਾਲ ਪਰਿਵਾਰਾਂ ਦੇ ਜਿਹੜੇ ਕੰਮ ਆ ਉਹਨਾਂ ਦੇ ਵੀ ਚੁੱਲ੍ਹੇ ਚੌਕੇ ਚੱਲ ਰਹੇ ਸੀ।
ਹਾਂਜੀ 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 ਹਾਂਜੀ।
ਜੀ,
ਬਾਕੀ ਵੱਧ ਤੋਂ ਵੱਧ ਜੇ ਸੇਵਾ ਹੋ ਸਕੇ ਹੋਣੀ ਚਾਹੀਦੀ ਹੈ।
ਅਸੀਂ ਅਪੀਲ ਕਰਦੇ ਹਾਂ ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ, ਇਸ ਲੋੜਵੰਦ ਪਰਿਵਾਰ ਦੇ ਆਪਾਂ ਔਖੇ ਸਮੇਂ ਦੇ ਵਿੱਚ ਨਾਲ ਖੜਨ ਦਾ ਅੱਜ ਸਮਾਂ। ਸੰਗਤ ਜੀ, ਆਪਣੀ ਕਿਰਤ ਕਮਾਈ ਵਿੱਚੋਂ ਕਿੰਨੀ ਕੁ ਤੁਹਾਡੀ ਸ਼ਰਧਾ, ਆਪਣੇ ਜ਼ਰੂਰ ਦਸਵੰਧ ਕੱਢਿਓ। ਤੇ ਆਪਾਂ ਅੱਜ ਕਿਸੇ ਲੋੜਵੰਦ ਪਰਿਵਾਰ ਦੇ ਨਾਲ ਖੜਦੇ ਹਾਂ ਤਾਂ ਪ੍ਰਮਾਤਮਾ ਦੇ ਦਰਗਾਹੇ ਆਪਣੀ ਜੋ ਮਦਦ ਕਰਦੇ ਆ, ਕਿਸੇ ਗਰੀਬ ਦੀ ਲੇਖੇ ਲੱਗਦੀ ਹੈ। ਸੰਗਤ ਜੀ, ਕਹਿੰਦੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਏ। ਅੱਜ ਇਸ ਲੋੜਵੰਦ ਪਰਿਵਾਰ ਉੱਤੇ ਮੁਸੀਬਤ ਪੈ ਚੁੱਕੀ ਹੈ। ਮੈਂ ਅਪੀਲ ਕਰਦਾ ਸਾਰੇ ਹੀ ਭੈਣ ਭਰਾਵਾਂ ਨੂੰ, ਕਿੰਨੀ ਕੁ ਤੁਹਾਡੀ ਸ਼ਰਧਾ, ਇਸ ਬਾਈ ਜੀ ਨੂੰ ਆਪਾਂ ਦੁਬਾਰੇ ਕਿਵੇਂ ਪਹਿਲਾਂ ਕੰਮ ਚੱਲਦਾ ਸੀ ਟੈਂਟ ਦਾ, ਬਾਈ ਜੀ ਆਪਣੀ ਮਿਹਨਤ ਮਜ਼ਦੂਰੀ ਕਰਕੇ ਕੰਮਕਾਰ ਵਧੀਆ ਕਰੇ, ਹੋਰ ਵੀ ਮਜ਼ਦੂਰ ਭਰਾਵਾਂ ਨੂੰ ਕੰਮਕਾਰ ਦੇ ਨਾਲ ਰੱਖੇ ਕਿਵੇਂ ਪਹਿਲਾਂ ਰੱਖਦਾ ਸੀ ਬਾਈ ਜੀ। ਅਪੀਲ ਕਰਦਾ ਸਾਰੇ ਭੈਣ ਭਰਾਵਾਂ ਨੂੰ, ਜ਼ਰੂਰ ਆਪਣੀ ਕਿਰਤ ਕਮਾਈ ਵਿੱਚੋਂ ਇਸ ਭਰਾ ਲਈ ਦਸਵੰਧ ਕੱਢਿਓ। ਮਤਲਬ ਭਰਾ ਜੀ ਆਪਣੇ ਪਹਿਲਾਂ ਵਾਂਗੂ ਕਿੱਦਾਂ ਲੋਕਾਂ ਦੇ ਵਿਆਹ ਸ਼ਾਦੀਆਂ ਦੇ ਵਿੱਚ, ਖੁਸ਼ੀਆਂ ਪ੍ਰੋਗਰਾਮਾਂ ਦੇ ਵਿੱਚ ਟੈਂਟ ਲਾਉਂਦੇ ਸੀ, ਐਂ ਮਤਲਬ ਫਿਰ ਦੁਬਾਰੇ ਖੜੇ ਹੋਣ ਆਪਣੇ ਪੈਰਾਂ ਦੇ, ਜਲਦੀ ਸਟੈਂਡ ਹੋਣ, ਤਾਂ ਕਿ ਮਜ਼ਦੂਰ ਪਰਿਵਾਰ ਹੋਰ ਵੀ ਨੇ ਕਿਹੜੇ ਨਾਲ ਭੈਣ ਭਰਾ ਇਹਨਾਂ ਦੇ ਨਾਲ ਕੰਮ ਕਰਦੇ ਸੀ, ਉਹਨਾਂ ਦੇ ਵੀ ਰੋਜੀ ਰੋਟੀ ਚੱਲਦੀ ਰਵੇ।
ਤੇ ਆਪਣੇ ਪੈਰਾਂ ਤੇ ਜਲਦੀ ਸਟੈਂਡ ਹੋ।
ਜੇ ਭਰਾ ਆਪ ਹੀ ਭੁੱਖਾ ਮਰ ਗਿਆ, ਮਜ਼ਦੂਰ ਤਾਂ ਮਰਨਗੇ ਹੀ ਭੁੱਖੇ। ਕਹਿੰਦੇ ਆ ਜੇ ਕਿਸਾਨ ਜਿਉਂਦਾ ਰਹੂਗਾ ਤਾਂ ਹੀ ਮਜ਼ਦੂਰ ਰਹੂਗਾ ਜੀ। ਜੇ ਕਿਸਾਨ ਕੋਲ ਕਿਸੇ ਤੋਂ ਪ੍ਰਾਪਰਟੀ ਆਊਗੀ ਤਾਂ ਅੱਗੇ ਮਜ਼ਦੂਰਾਂ ਨੂੰ ਕੰਮ ਤੇ ਰੱਖ ਸਕਦਾ। ਜਦੋਂ ਮੇਨ ਬੰਦਾ ਹੀ ਆਪਣਾ ਬਹਿ ਕੇ ਲੋ ਸਟੈਂਡ ਤੇ ਚਲਿਆ ਜਾਂਦਾ ਸੰਗਤ ਜੀ, ਬਹੁਤ ਔਖਾ ਖੜਾ ਹੋਣਾ ਦੁਬਾਰੇ ਇੱਕ ਵਾਰੀ ਗਿਰ ਕੇ ਜਦੋਂ ਬੰਦਾ। ਇਹਦੇ ਕਰਕੇ ਅਪੀਲ ਕਰਦੇ ਹਾਂ ਅਸੀਂ ਭੈਣ ਭਰਾਵਾਂ ਨੂੰ, ਆਪਣੀ ਕਿਰਤ ਕਮਾਈ ਵਿੱਚ ਜ਼ਰੂਰ ਦਸਵੰਧ ਕੱਢਿਓ, ਕਿੰਨੀ ਕੁ ਤੁਹਾਡੀ ਸ਼ਰਧਾ ਜੀ।
ਤੇ ਇਹ ਸੀ ਸੰਜੇ ਵੀਰ ਜੀ, ਜਿਨ੍ਹਾਂ ਨੇ ਸਮੂਹ ਸ਼ਹਿਰ ਵਾਸੀ ਤੇ ਜਿੱਥੇ ਵੀ ਆਪਣੇ ਭਰਾ ਨਾਲ ਇਹਦੇ ਖੜੇ ਨੇ, ਤੇ ਉਹਨਾਂ ਨੂੰ ਬੇਨਤੀ ਹੈ ਕਿ ਇਸ ਭਰਾ ਦੀ ਵੱਧ ਤੋਂ ਵੱਧ ਮਦਦ ਕਰਵਾਓ, ਤਾਂ ਜੋ ਇਸ ਵੀਡੀਓ ਰਾਹੀਂ ਤੇ ਜਿੱਥੇ ਜਿੱਥੇ ਭਰਾ ਕੋਲ ਵੀਡੀਓ ਕੋਲ ਜਾਏਗੀ ਤਾਂ ਕੁਛ ਨਾ ਕੁਛ ਜਿੰਨੀ ਵੀ ਹੋ ਸਕਦਾ ਭਰਾ ਬਲਜਿੰਦਰ ਵੀਰ ਦੀ ਵੱਧ ਤੋਂ ਵੱਧ ਮਦਦ ਕਰੋ, ਤਾਂ ਜੋ ਇਹ ਪਰਿਵਾਰ ਪਹਿਲਾਂ ਵਾਂਗੂ ਆਪਣੇ ਕਾਰੋਬਾਰ ਨੂੰ ਚਲਾ ਸਕੇ ਤੇ ਹੋਰ ਪਰਿਵਾਰਾਂ ਦੇ ਵੀ ਚੁੱਲ੍ਹੇ ਜਿਵੇਂ ਚਲਾ ਰੱਖੇ ਸੀ ਉਸੇ ਹੀ ਤਰ੍ਹਾਂ ਚੱਲਦੇ ਰਹਿਣ।
ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਇਹਦੀ ਕਿ ਵੀ ਜਾਂਚ ਕੀਤੀ ਜਾਵੇ ਕਿ ਵੀ ਅੱਗ ਲੱਗੀ ਹੈ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਹੋਣੀ ਵੀ ਚਾਹੀਦੀ ਹੈ, ਜਾਂਚ ਬਣਦੀ ਵੀ ਹੈ ਕਿ ਵੀ ਇੱਕ ਚੰਗੇ ਭਲੇ ਚੱਲਦੇ ਕੰਮ ਨੂੰ ਇਹਨੂੰ ਬੰਦ ਕਰਾਉਣ ਦੀਆਂ ਸਾਜ਼ਿਸ਼ਾਂ ਵੀ ਕਹਿ ਸਕਦੇ ਹਾਂ। ਤੇ ਇਹ ਤਾਂ ਹੁਣ ਹੈ ਹੀ ਜਾਂਚ ਦਾ ਵਿਸ਼ਾ, ਜਾਂਚ ਪ੍ਰਸ਼ਾਸਨ ਕਰੇ ਤੇ ਜਿਨ੍ਹਾਂ ਨੇ ਸ਼ਰਾਰਤ ਕੀਤੀ ਹੈ ਤਾਂ ਉਹਨਾਂ ਦੇ ਬਣਦੀ ਸਖਤ ਕਾਰਵਾਈ ਵੀ ਕੀਤੀ ਜਾਵੇ। ਇਹ ਚਾਦਰਾਂ ਦੇ ਬੰਡਲ ਸਨ ਜੋ ਭਰਾ ਬਲਜਿੰਦਰ ਵੀਰ ਦਿਖਾ ਰਿਹਾ ਕਿ ਵੀ ਚਾਦਰਾਂ ਵੀ ਸੜ ਕੇ ਸੁਆਹ ਹੋ ਗਈਆਂ ਨੇ। ਇਹ ਉਹ ਚਾਦਰਾਂ ਵੀ ਕਿਸੇ ਟਾਈਮ ਦੀਆਂ ਇਹ ਪੇਟੀ ਦੇ ਵਿੱਚ
ਪਰਦੇ ਨੇ ਜੀ, ਮਤਲਬ।
ਇਹ ਪਰਦੇ ਵੀ ਜਿਹੜੇ ਵਿਆਹ ਸ਼ਾਦੀਆਂ ਤੇ ਹੋਰ ਪ੍ਰੋਗਰਾਮਾਂ ਦੇ ਵਿੱਚ ਲਾਉਣ ਦਾ ਜਿਹੜਾ ਕਾਰੋਬਾਰ ਚੱਲਦਾ ਸੀ, ਇਹ ਵੀ ਪਰਦੇ ਸੜ ਕੇ ਸੁਆਹ ਹੋ ਚੁੱਕੇ ਨੇ ਤੇ ਜਿਨ੍ਹਾਂ ਦੀ ਕੀਮਤ ਲੱਖਾਂ ਰੁਪਏ ਦੇ ਵਿੱਚ ਸੀ ਤੇ ਹੁਣ ਉਹ ਕੌਡੀਆਂ ਦੇ ਭਾਅ ਵੀ ਨਹੀਂ ਰਹੀ ਉਹ।
ਇੱਕ ਜੀ ਇਹ ਕਿਸੇ ਭਰਾ ਦਾ ਮੋਟਰਸਾਈਕਲ ਹੈ ਇੱਥੇ ਕੋਈ।
ਤੇ ਇੱਥੇ ਉਹਨਾਂ ਨੇ ਦੱਸਿਆ ਕਿ ਵੀ ਆ ਇਹਨਾਂ ਦੇ ਆ ਜਿੱਥੇ ਭਰਾ ਕੰਮ ਕਰਦੇ ਨੇ, ਕਿਸੇ ਦਾ ਮੋਟਰਸਾਈਕਲ ਖੜਾ ਸੀ, ਉਹ ਵੀ ਵਿੱਚ ਸੜ ਕੇ ਸੁਆਹ ਹੋ ਗਿਆ। ਇਹ ਉਹ ਮੋਟਰਸਾਈਕਲ ਹੈ ਜਿਹੜਾ ਕਿ ਵੀ ਇੰਨੀ ਰਾਤ ਲੱਗੀ ਭਿਆਨਕ ਅੱਗ, ਕਿਸੇ ਟਾਈਮ ਲੱਗੀ ਸੀ, ਉਹ ਤਾਂ ਹੁਣ ਇੱਕ ਜਾਂਚ ਦਾ ਵਿਸ਼ਾ, ਪਰ ਇਹ ਬਲਜਿੰਦਰ ਵੀਰ ਨੂੰ 5 ਵਜੇ ਪਤਾ ਲੱਗਿਆ ਕਿ ਇਹਨਾਂ ਦੇ ਜਿੱਥੇ ਕੰਮਕਾਰ ਚੱਲਦੇ ਸੀ, ਜਿੱਥੋਂ ਆਪਣਾ ਕਾਰੋਬਾਰ ਚਲਾਉਂਦੇ ਸੀਗੇ, ਜਿੱਥੋਂ ਇਹਨਾਂ ਦਾ ਘਰ ਚੱਲਦਾ ਸੀ, ਉਹ ਜਿੱਥੇ ਉਹਨਾਂ ਦੇ ਗੈਰ ਦੇ ਵਿੱਚ ਅੱਗ ਲੱਗੀ। ਤੇ ਹੋਰ ਜਿਹੜਾ ਸਮਾਨ ਹੈ, ਬਹੁਤ ਹੀ ਕੀਮਤੀ ਸਮਾਨ ਸੀ, ਜਿਹੜਾ ਕਿ ਵੀ ਕੂੜੇ ਦਾ ਢੇਰ ਹੀ ਬਣ ਚੁੱਕਿਆ ਹੈ। ਕੂੜੇ ਦੇ ਢੇਰ ਦੇ ਵਿੱਚ ਹੀ ਇਹਨੂੰ ਢੇਰ ਹੀ ਬਣ ਚੁੱਕਿਆ ਹੈ। ਦੇਖੋ, ਜੋ ਵੀ ਸਮਾਨ ਸੀਗਾ, ਦੇਖ ਰਹੇ ਹੋ, ਟੈਂਟ, ਕੱਪੜੇ, ਕਿ ਵੀ ਕੀਮਤੀ ਸਮਾਨ ਸੀ ਜਿਹੜਾ ਕਿ ਵੀ ਸਾਰੇ ਹੀ ਸੜ ਕੇ ਸੁਆਹ ਹੋ ਗਿਆ। ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਬਲਜਿੰਦਰ ਵੀਰ ਦੇ ਜਿੱਥੇ ਇੱਥੇ ਕੰਮ ਚੱਲਦਾ ਸੀ, ਤੁਸੀਂ ਦੇਖ ਰਹੇ ਹੋ, ਬਹੁਤ ਹੀ ਕੀਮਤੀ ਸਮਾਨ ਸੀ ਜਿਹੜਾ ਕਿ ਵੀ ਖੁਸ਼ੀ ਦੇ ਮੌਕਿਆਂ ਤੇ ਹੋਰ ਪ੍ਰੋਗਰਾਮਾਂ ਤੇ ਝੂਲਦੇ ਹੁੰਦੇ ਸਨ ਉਹ ਟੈਂਟ ਪ੍ਰੋਗਰਾਮ, ਜਿਹੜੇ ਕਿ ਵੀ ਅੱਜ ਰਾਖ ਦਾ ਰੂਪ ਧਾਰਨ ਕਰ ਗਏ ਨੇ। ਤੇ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਇਹ ਭਰਾ ਦੁਬਾਰਾ ਆਪਣੇ ਪੈਰਾਂ ਤੇ ਸਟੈਂਡ ਹੋ ਸਕੇ ਤੇ ਕਾਰੋਬਾਰ ਵੀ ਚਲਾ ਸਕੇ। ਇਹ ਉਹ ਢੇਰ ਜਿਹੜੇ ਕਿ ਵੀ ਮੈਟ ਸਨ, ਕਿ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਟ ਸਨ, ਜਿਹੜੇ ਕਿ ਵੀ ਉਹ ਮੈਟ ਰਾਖ ਦਾ ਢੇਰ ਹੀ ਕਹਿ ਸਕਦੇ ਹਾਂ, ਰਾਖ ਹੀ ਬਣ ਚੁੱਕਿਆ ਹੈ। ਇਹ ਰਾਤ ਅੱਗ ਲੱਗੀ, ਰਾਤ ਅੱਗ ਲੱਗਣ ਤੋਂ ਬਾਅਦ ਦੀ ਘਟਨਾ ਹੈ ਕਿ ਵੀ ਜਦੋਂ ਬਹੁਤ ਹੀ ਭਾਰੀ ਨੁਕਸਾਨ ਹੋਇਆ ਕਿ ਵੀ ਉਹ ਮੈਟ ਨੇ ਜਿਹੜੇ ਕਿ ਵੀ ਸੜ ਕੇ ਸੁਆਹ ਹੋ ਚੁੱਕੇ ਨੇ। ਇਹ ਹਨ ਉਹ ਟੇਬਲ, ਟੇਬਲਾਂ ਦੇ ਉੱਤੇ ਜਿਹੜੇ ਲੱਕੜਾਂ ਦੇ ਉੱਤੇ ਫੱਟੇ ਲੱਗੇ ਹੋਏ ਸਨ, ਉਹ ਫੱਟੇ ਵੀ ਸੜ ਕੇ ਸੁਆਹ ਹੋ ਚੁੱਕੇ ਹਨ। ਦੇਖੋ, ਸੈਂਕੜੇ ਦੀ ਗਿਣਤੀ ਦੇ ਵਿੱਚ ਇਹ ਟੇਬਲ ਹਨ ਜਿਹੜੇ ਕਿ ਵੀ ਰਾਖ ਦੇ ਢੇਰ ਦੇ ਵਿੱਚ ਬਣ ਕੇ ਰਹਿ ਗਏ ਹਨ। ਇਹ ਉਹ ਟੇਬਲ ਹਨ ਜਿਹੜੇ ਹਸੀ ਖੁਸ਼ੀ ਦੇ ਮੌਕਿਆਂ ਦੇ ਵਿੱਚ ਤੇ ਹੋਰ ਪ੍ਰੋਗਰਾਮਾਂ ਦੇ ਵਿੱਚ ਬਲਜਿੰਦਰ ਭਰਾ ਆਪਣੇ ਇਹਨਾਂ ਪ੍ਰੋਗਰਾਮਾਂ ਨੇ ਲਾ ਕੇ ਕੁਛ ਜੋ ਕਿਰਾਇਆ ਮਿਲਦਾ ਸੀ ਤੇ ਉਹ ਕਿਰਾਏ ਦੇ ਨਾਲ ਹੀ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਕਰਦੇ ਸਨ। ਤੇ ਹੁਣ ਉਹ ਦੁਬਾਰਾ ਇਸ ਨਾਲ ਟੇਬਲਾਂ ਤੇ ਆਉਣ ਦਾ ਖਰਚਾ ਹੀ ਬਹੁਤ ਹੈ ਤੇ ਉਹਨਾਂ ਨੇ ਮਦਦ ਦੀ ਅਪੀਲ ਕੀਤੀ ਹੈ ਕਿ ਦੁਬਾਰਾ ਇਸ ਭਰਾ ਦਾ ਕਿ ਵੀ ਕਾਰੋਬਾਰ ਦੁਬਾਰਾ ਚੱਲਦਾ ਹੋ ਜਾਏ ਤਾਂ ਹੀ। ਤੇ ਕੰਮ ਨੂੰ ਚੱਲਦਾ ਕਰ ਸਕੇ। ਤੇ ਭਾਰੀ ਗਿਣਤੀ ਦੇ ਵਿੱਚ ਪਿੰਡ ਵਾਸੀ ਤੇ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਵੀ ਅੱਜ ਅਫਸੋਸ ਕਰਨ ਵੀ ਆਏ ਹਨ ਤੇ ਉਹਨਾਂ ਨੇ ਵੀ ਦਿਲਾਸਾ ਦਿੱਤਾ ਕਿ ਇਹਦੀ ਜਾਂਚ ਵੀ ਕਰਵਾਵਾਂਗੇ ਤੇ ਜਿਹੜਾ ਨੁਕਸਾਨ ਹੈ, ਨੁਕਸਾਨ ਦੀ ਭਰਪਾਈ ਵੀ ਹੋਵੇਗੀ। ਇਹ ਪਈਆਂ ਹਨ ਉਹ ਸੈਂਕੜੇ ਕੁਰਸੀਆਂ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਲਾਉਂਦੇ ਸਨ, ਇਹਨਾਂ ਦੇ ਉੱਤੇ ਗੱਦੇ ਕੱਪੜੇ ਜਿਹੜੇ ਲੱਗੇ ਹੋਏ ਸਨ, ਉਹ ਵੀ ਬਿਲਕੁਲ ਹੀ ਸੜ ਕੇ ਸਵਾਹ ਹੋ ਚੁੱਕੇ ਨੇ। ਦੇਖ ਸਕਦੇ ਹੋ ਕਿ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੁਰਸੀਆਂ ਨੇ, ਜਿਨ੍ਹਾਂ ਦੇ ਕਿ ਵੀ ਇੱਕ ਇੱਕ ਕੁਰਸੀ ਤੇ 800-900 ਰੁਪਏ ਦਾ ਖਰਚਾ ਆ ਜਾਂਦਾ ਹੈ ਤਿਆਰ ਕਰਵਾਈ ਤੇ। ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਕੁਰਸੀਆਂ ਹਨ, ਜਿਨ੍ਹਾਂ ਦੇ ਕੱਪੜੇ, ਮੈਟ ਵਗੈਰਾ ਸਭ ਕੇ ਸੜ ਕੇ ਸਵਾਹ ਹੋ ਗਏ ਨੇ, ਜਿਹਦੇ ਵਿੱਚ ਜਿਹੜੇ ਸੈਂਕੜੇ ਦੀ ਗਿਣਤੀ ਦੇ ਵਿੱਚ ਪੱਖੇ ਸਨ, ਜਿਹੜੇ ਪੱਖੇ ਦੀਆਂ ਮੋਟਰਾਂ ਤੇ ਸਭ ਸੜ ਕੇ ਸਵਾਹ ਹੋ ਗਏ ਨੇ। ਬਾਕੀ ਹੋਰ ਸਮਾਨ ਵੀ ਦੇਖ ਰਹੇ ਹੋ ਕਿ ਵੀ ਭਾਰੀ ਗਿਣਤੀ ਦੇ ਵਿੱਚ ਜਿਹੜਾ ਸਮਾਨ ਹੈ ਉਹ ਸੜ ਕੇ ਸਵਾਹ ਹੋਇਆ ਹੈ। ਇਹ ਆ ਉਹ ਜਨਰੇਟਰ ਜਿਹੜਾ ਲੱਖਾਂ ਰੁਪਏ ਦੀ ਕੀਮਤ ਦੇ ਵਿੱਚ ਹੈ। ਜਨਰੇਟਰ ਦੇ ਵੀ ਪੁਰਜੇ, ਸਕ੍ਰੈਪ ਵਗੈਰਾ ਬਹੁਤ ਹੀ ਕੀਮਤੀ ਦੇ ਸਮਾਨ ਸੀ ਜਿਹੜਾ ਕਿ ਉਹਦਾ ਸੜ ਕੇ ਨੁਕਸਾਨ ਹੋਇਆ ਹੈ। ਇਹ ਦੇਖ ਰਹੇ ਹੋ ਬਲਜਿੰਦਰ ਵੀਰ ਦੀ ਗੈਰੇਜ ਦੇ ਵਿੱਚ ਜਨਰੇਟਰ ਹੈ, ਜਿਹੜਾ ਵਿਆਹ ਸ਼ਾਦੀਆਂ ਤੇ ਹੋਰ ਪ੍ਰੋਗਰਾਮਾਂ ਦੇ ਵਿੱਚ ਲਾ ਕੇ ਆਪਣਾ ਗੁਜ਼ਰ ਬਸਰ ਕਰਦੇ ਸਨ ਤੇ ਜਿੱਥੋਂ ਉਹਨਾਂ ਦਾ ਪਰਿਵਾਰ ਚੱਲਦਾ ਸੀ ਤੇ ਹੋਰ ਹੀ ਪਰਿਵਾਰਾਂ ਦੇ ਚੁੱਲ੍ਹੇ ਪ੍ਰਮਾਤਮਾ ਨੇ ਕਿਸੇ ਨਾ ਕਿਸੇ ਹਿੱਲੇ ਵਸੀਲੇ ਚਲਾ ਰੱਖੇ ਸਨ। ਇਹ ਉਹ ਜਨਰੇਟਰ ਤੇ ਇਹ ਨੇ ਉਹ ਭਾਂਡੇ ਕਿ ਵੀ ਕੱਪ ਪਲੇਟਾਂ ਕਿ ਵੀ ਜਿਹੜਾ ਰਾਖ ਦੇ ਢੇਰ ਦੇ ਵਿੱਚ ਬਣ ਕੇ ਰਹਿ ਗਈਆਂ ਨੇ ਕਿ ਵੀ ਪੇਟੀਆਂ ਦਾ ਪੇਟੀਆਂ, ਕੱਪ ਪਲੇਟਾਂ, ਜਿਹੜਾ ਸਮਾਨ ਸੀ ਸਾਰੇ ਹੀ ਸੜ ਕੇ ਹੋ ਸਵਾਹ ਹੋ ਚੁੱਕੇ ਨੇ। ਇਹ ਹਨ ਭਾਂਡੇ ਜਿਹੜੇ ਕਿ ਵੀ ਅੱਧੇ ਭਾਂਡੇ ਤਾਂ ਉਹ ਹਨ ਕਿ ਵੀ ਜਿਹੜੇ ਸੇਕ ਦੀ ਮਾਰ ਨਹੀਂ ਝੱਲ ਸਕੇ ਤੇ ਪਲਾਸਟਿਕ ਦੇ ਲਿਫਾਫੇ ਵਾਂਗੂ ਪਿਘਲ ਕੇ ਰਹਿ ਗਏ ਨੇ। ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਵੀ ਇਹ ਜਨਰੇਟਰ ਦੇ ਟਾਇਰ ਨੇ ਜਿਹੜੇ ਕਿ ਵੀ ਬਿਲਕੁਲ ਹੀ ਉਹਨਾਂ ਦੇ ਟਾਇਰਾਂ ਦੇ ਬਸ ਸਿਰਫ ਲੋਹੇ ਦੇ ਗ੍ਰਿਪ ਹੀ ਬਚੇ ਹਨ ਤੇ ਟਾਇਰ ਸੜ ਕੇ ਸਵਾਹ ਹੋ ਗਏ ਨੇ। ਇਹ ਹਨ ਉਹ ਪਤੀਲੇ ਕਿ ਵੀ ਰਾਖ ਦੇ ਕਾਗਜ਼ ਵਾਂਗੂ ਜਿਵੇਂ ਇੱਕ ਮੋਮ ਕਾਗਜ਼ ਨੂੰ ਅੱਗ ਲੱਗਦੀ ਹੈ, ਉਸੇ ਤਰ੍ਹਾਂ ਅੱਗ ਲੱਗ ਚੁੱਕੀ ਹੈ ਕਿ ਵੀ ਕਿੰਨੀ ਕੁ ਭਿਆਨਕ ਅੱਗ ਲੱਗੀ ਹੋਏਗੀ। ਤੁਸੀਂ ਦੇਖ ਰਹੇ ਹੋ ਕਿ ਵੀ ਕਾਗਜ਼ ਨੂੰ ਵੀ ਇੰਨੀ ਅੱਗ ਨਹੀਂ ਲੱਗਦੀ ਕਿ ਵੀ ਇੰਨੇ ਭਾਰੀ ਪਤੀਲੇ ਸਨ, 25-25, 30-30 ਕਿਲੋ ਦਾ ਇੱਕ ਪਤੀਲਾ ਸੀ, ਜਿਹੜੇ ਕਿ ਵੀ ਸੜ ਕੇ ਬਿਲਕੁਲ ਹੀ ਰਾਖ ਹੋ ਗਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਨੇ ਜਿਹੜੀਆਂ ਕਿ ਵੀ ਬੀਤੀ ਰਾਤ ਲੱਗੀ ਅੱਗ ਨਾਲ ਕਿ ਵੀ ਭਿਆਨਕ ਨੁਕਸਾਨ ਹੋਇਆ ਕਿ ਵੀ ਅੱਗ ਦੀ ਕਿੰਨੀ ਕੁ ਲਪੇਟ ਹੋਏਗੀ ਕਿ ਵੀ ਜਿਹੜੇ ਭਾਂਡੇ ਨੇ, ਅੱਧੇ ਭਾਂਡੇ ਤਾਂ ਦਿਖ ਵੀ ਨਹੀਂ ਰਹੇ, ਜਿਹੜੇ ਕਿ ਸਿਰਫ ਉਹਨਾਂ ਦੀ ਰਾਖ ਹੀ ਨਜ਼ਰ ਆ ਰਹੀ ਹੈ ਕਿ ਵੀ ਉਹ ਥਾਂ ਤੇ ਭਾਂਡੇ ਪਏ ਹੁੰਦੇ ਸਨ, ਨਿਸ਼ਾਨ ਹੀ ਦੱਸ ਰਹੇ ਨੇ। ਇਹ ਹਨ ਉਹ 15 ਤੋਂ 20 ਪਤੀਲਿਆਂ ਦਾ ਸੈੱਟ ਸੀ ਜਿਹੜਾ ਕਿ ਵੀ ਦੇਖ ਰਹੇ ਹੋ ਬਿਲਕੁਲ ਹੀ ਸੜ ਕੇ ਸਵਾਹ ਹੋ ਗਿਆ। ਇਸ ਬਲਵਿੰਦਰ ਵੀਰ ਦੀ ਹੁਣ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਇਸ ਦੇ ਸਮਾਨ ਦੀ ਜਿਹੜੀ ਭਰਪਾਈ ਹੈ ਉਹ ਵੀ ਹੋ ਸਕੇ ਤੇ ਅੱਗੇ ਵੀ ਕਾਰੋਬਾਰ ਭਰਾ ਅੱਗੇ ਚੱਲਦਾ ਕਰ ਸਕੇ। ਦੇਖ ਰਹੇ ਹੋ ਪਤੀਲਿਆਂ ਦਾ 10 ਤੋਂ 15 ਪਤੀਲਿਆਂ ਦਾ ਸੈੱਟ ਸੀ ਜਿਹੜਾ ਕਾਗਜ਼ ਦੇ ਢੇਰ ਵਾਂਗੂ ਬਿਲਕੁਲ ਸੜ ਕੇ ਸਵਾਹ ਹੋ ਗਿਆ। ਇਹ ਹਨ ਉਹ ਸੈੱਟ ਕਿ ਵੀ ਕਿੰਨੀ ਕੁ ਭਿਆਨਕ ਅੱਗ ਲੱਗੀ ਹੋਣੀ ਹੈ ਕਿ ਵੀ ਜਿਹੜਾ ਸਿਲਵਰ ਹੀ ਬਿਲਕੁਲ ਰਾਖ ਦੇ ਢੇਰ ਦੇ ਵਿੱਚ ਹੀ ਸਿਮਟ ਕੇ ਰਹਿ ਗਿਆ ਹੈ। ਤੇ ਹੋਰ ਵੀ ਬਹੁਤ ਸਮਾਨ ਹੈ ਭਰਾ ਦੇ ਗੈਰੇਜ ਦੇ ਵਿੱਚ ਜਿਹੜਾ ਕਿ ਵੀ ਸਾਨੂੰ ਵੀ ਦਿਖਾਉਂਦੇ ਬਹੁਤ ਦੁੱਖ ਹੋ ਰਿਹਾ ਤੇ ਨਮ ਅੱਖਾਂ ਭਰ ਆਈਆਂ ਨੇ ਤੇ ਭਰਾ ਦੀਆਂ ਵੀ, ਤੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਸਨ ਉਹ ਵੀ ਵਿਚਾਰੇ ਨਮ ਅੱਖਾਂ ਦੇ ਵਿੱਚ ਨੇ ਕਿ ਵੀ ਕਿਵੇਂ ਭਰਾ ਇਹ ਦੁਬਾਰਾ ਹੁਣ ਆਪਣਾ ਕਾਰੋਬਾਰ ਚਲਾਉਣਗੇ ਤੇ ਕਿਵੇਂ ਇਹ ਅੱਗੇ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਚਲਾਉਣਗੇ।
ਦੇਖ ਰਹੇ ਹੋ ਕਿ ਵੀ ਗੈਰੇਜ ਦੇ ਵਿੱਚ ਤੇ ਆਪਣਾ ਜਿਹੜੇ ਫ੍ਰੀ ਟਾਈਮ ਦੇ ਵਿੱਚ ਤੇ ਛੋਟਾ ਮੋਟਾ ਆਪਣਾ ਨਾਲ ਟੇਬਲ ਦਾ ਵੀ, ਵੈਲਡਿੰਗ ਦਾ ਵੀ ਕੰਮ ਕਰਦੇ ਸਨ ਕਿ ਵੀ ਕਿਸੇ ਨਾ ਕਿਸੇ ਤਰੀਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਸਨ। ਉਹਨਾਂ ਨੇ ਦੱਸਿਆ ਕਿ ਵੀ ਵੈਲਡਿੰਗ ਦੇ ਨਾਲ ਤਿੰਨ ਚਾਰ ਭਰਾਵਾਂ ਨੂੰ ਹੋਰ ਵੀ ਕੰਮ ਦੇ ਰੱਖਿਆ ਸੀ ਕਿ ਵੀ ਜਿਹੜੇ ਉਹਨਾਂ ਦਿਹਾੜੀ ਤੇ ਰੱਖੇ ਹੋਏ ਸਨ, ਇਹ ਉਹ ਭਾਂਡੇ ਨੇ ਕਿ ਵੀ ਜਿਹੜੇ ਸੜ ਕੇ ਹੀ ਸੁਆਹ ਹੋ ਗਏ ਨੇ। ਦੇਖ ਰਹੇ ਹੋ ਕਿੰਨੀ ਕੁ ਭਿਆਨਕ ਅੱਗ ਲੱਗੀ ਹੋਣੀ ਹੈ ਕਿ ਵੀ ਜਿਹੜੇ ਟਾਇਰਾਂ ਦੇ ਉੱਤੋਂ ਰਬੜਾਂ, ਪਤੀਲੇ ਸਿਲਵਰ ਦੇ, ਸਟੀਲ ਦੇ, ਸਟੀਲ ਤੇ ਸਿਲਵਰ ਦੇ ਪਤੀਲੇ ਤਾਂ ਐਵੇਂ ਸੜ ਗਏ ਜਿਵੇਂ ਰਾਖ ਦਾ ਢੇਰ ਦੇ ਵਿੱਚ ਬਣ ਕੇ ਰਹਿ ਗਏ ਨੇ। ਦੇਖ ਰਹੇ ਹੋ ਉਹ ਪਤੀਲੇ ਨੇ ਕਿ ਵੀ ਜਿਹੜੇ ਜਿਨ੍ਹਾਂ ਦਾ ਨਿਸ਼ਾਨ ਵੀ ਨਹੀਂ ਵੱਜਦਾ, ਕਿ ਵੀ ਬਿਲਕੁਲ ਹੀ ਰਾਖ ਬਣ ਚੁੱਕੇ ਨੇ। ਮਾੜਾ ਮੋਟਾ ਸਬੂਤ ਤੋਂ ਹੀ ਪਤਾ ਲੱਗਦਾ ਕਿ ਵੀ ਇਹ ਪਤੀਲੇ ਸਨ ਜਾਂ ਇਹ ਫਲਾਣੇ ਭਾਂਡੇ ਸਨ, ਕਿ ਵੀ ਕਿਸ ਤਰ੍ਹਾਂ ਇਹ ਕਾਗਜ਼ ਦੇ ਰਾਖ ਦੇ ਢੇਰਾਂ ਵਾਂਗੂ ਸਿਮਟ ਕੇ ਰਹਿ ਗਿਆ। ਤੇ ਵੀ ਭਰਾ ਨੇ ਦੱਸਿਆ ਕਿ 45 ਤੋਂ 50 ਲੱਖ ਰੁਪਏ ਦਾ ਇਸ ਭਰਾ ਦਾ ਨੁਕਸਾਨ ਹੋਇਆ ਹੈ। ਤੇ ਦੇਖਾਂਗੇ ਭਰਾ ਦੀ ਕਿ ਵੀ ਵੱਧ ਤੋਂ ਵੱਧ ਮਦਦ ਕਰਵਾਵਾਂਗੇ ਤੇ ਮਦਦ ਕੀਤੀ ਜਾਣੀ ਵੀ ਬਣਦੀ ਵੀ ਹੈ। ਇਹ ਹਨ ਤੇ ਹੋਰ ਦਿਖਾ ਰਹੇ ਹਾਂ, 35 ਤੋਂ 40 ਪਤੀਲਿਆਂ ਦਾ ਸੈੱਟ ਸੀ ਜੋ ਬਿਲਕੁਲ ਹੀ ਰਾਖ ਦੇ ਢੇਰ ਦੇ ਵਿੱਚ ਸਿਮਟ ਕੇ ਰਹਿ ਗਿਆ। ਬਾਕੀ ਸਮਾਨ ਵੀ ਤੁਸੀਂ ਦੇਖ ਰਹੇ ਹੋ, ਸਮਾਨ ਤਾਂ ਲੱਭਦਾ ਹੀ ਨਹੀਂ ਹੈ, ਸਿਰਫ ਉਹਦੀ ਰਾਖ ਹੀ ਬਚੀ ਹੈ ਜੋ ਕਿਸੇ ਭਾਅ ਕਿਸੇ ਕੀਮਤ ਦੇ ਨਹੀਂ। ਇਹਦੇ ਉੱਤੇ ਵੀ ਗੈਰੇਜ ਬਣੇ ਹੋਏ ਸਨ ਕਿ ਵੀ ਜਿਨ੍ਹਾਂ ਦਾ ਬਹੁਤ ਨੁਕਸਾਨ ਹੋਇਆ ਹੈ। ਇਹ ਉਹ ਗੈਰੇਜ ਜਿੱਥੇ ਕਿ ਵੀ 40 ਤੋਂ 45, 45, 50 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਤੇ ਹੁਣ ਇਸ ਭਰਾ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ, ਭਰਾ ਇਹ ਦੁਬਾਰਾ ਸਟੈਂਡ ਹੋ ਕੇ ਆਪਣਾ ਕਾਰੋਬਾਰ ਚਲਾ ਸਕੇ।
ਪੂਰੇ ਜੀ, ਮਤਲਬ ਕਿਹੜੇ ਟਾਇਰ ਹੁੰਦੇ ਨੇ ਰੇਹੜਿਆਂ ਦੇ ਜੀ, ਭੱਠੇ ਵਾਲਿਆਂ ਦੇ, ਉਹਨਾਂ ਦੇ ਟਾਇਰ ਪਏ ਸੀ ਇੱਥੇ ਜੀ। ਇੱਧਰ ਦਫ਼ਤਰ ਬਣਾਇਆ ਹੋਇਆ ਸੀ ਜੀ।
ਇਹ ਟਾਇਰ ਕਿਸ ਕੰਮ ਲੈਂਦੇ ਸੀਗੇ ਇਹ?
ਟਾਇਰ ਜੀ ਨਾ ਇੱਕ ਜਦੋਂ ਲੇਬਰ ਆਂਦੀ ਆ ਭੱਠੇ ਦੇ ਜੀ, ਆਪਾਂ ਰੇਹੜੇ ਤਿਆਰ ਕਰਕੇ ਦਿੰਦਾ ਸੀ ਬਾਈ ਜੀ, ਨਾਲ ਵੈਲਡਿੰਗ ਦਾ ਕੰਮ ਕਰਦੇ ਸੀ ਜੀ। ਜਿਹੜੇ ਮਜ਼ਦੂਰ ਆਂਦੇ ਨੇ ਯੂਪੀ ਬਿਹਾਰ ਤੋਂ ਕੰਮ ਕਰਨ ਹਾਂਜੀ, ਉਹਨਾਂ ਨੂੰ ਰੇਹੜੇ ਵੀ ਤਿਆਰ ਕਰਕੇ ਦਿੰਦੇ ਸੀ ਬਾਈ ਜਦੋਂ ਫ੍ਰੀ ਹੁੰਦੀ ਸੀ ਜੀ।
ਭੱਠਿਆਂ ਤੇ।
ਕਿ ਉਹ ਆਪਣੇ ਘਰ ਦਾ ਵੀ ਗੁਜ਼ਾਰਾ ਚਲਾਉਣਾ ਸੀ, ਨਾਲ ਕਿਹੜੇ ਭੈਣ ਭਰਾ ਤਿੰਨ ਚਾਰ ਕੰਮ ਕਰਦੇ ਸੀ ਨਾਲ ਮਜ਼ਦੂਰ ਪਰਿਵਾਰਾਂ ਦੇ, ਉਹਨਾਂ ਦਾ ਵੀ ਤਾਂ ਗੁਜ਼ਾਰਾ ਚਲਾਉਣਾ ਸੀ ਸੰਗਤ ਜੀ।
ਇਹ ਹੈ ਬਲਜਿੰਦਰ ਵੀਰ ਦਾ ਦਫ਼ਤਰ, ਜਿਹੜਾ ਕਿ ਵੀ ਦਫ਼ਤਰ ਨਹੀਂ ਹੁਣ ਕਹਿ ਸਕਦੇ, ਰਾਖ ਦੇ ਢੇਰਾਂ ਦੇ ਵਿੱਚ ਤਬਦੀਲ ਹੋ ਚੁੱਕਿਆ, ਜਿਹਦੇ ਅੰਦਰ ਪਿਆ ਸਾਰਾ ਸਮਾਨ, ਦਫ਼ਤਰ ਦੇ ਵਿੱਚ ਪਿਆ ਸਾਰਾ ਸਮਾਨ ਹੀ ਸੜ ਕੇ ਸੁਆਹ ਹੋ ਗਿਆ ਹੈ। ਇਹ ਹੈ ਉਹ ਦਫ਼ਤਰ ਜਿਹਦੇ ਵਿੱਚੋਂ ਗੱਦੇ ਗੁੱਦੇ ਕੁਝ ਵੀ ਸਮਾਨ ਨਹੀਂ ਬਚਿਆ, ਏਸੀ, ਪੱਖੇ ਜੋ ਵੀ ਸਨ ਬਿਲਕੁਲ ਹੀ ਰਾਖ ਦੇ ਢੇਰ ਦੇ ਵਿੱਚ ਸਿਮਟ ਗਿਆ। ਇੱਥੇ ਲੱਗੇ ਟੀਵੀ, ਐਲਈਡੀ, ਏਸੀ ਵਗੈਰਾ ਜੋ ਵੀ ਸਮਾਨ ਸੀ, ਦੇਖ ਰਹੇ ਹੋ ਭਰਾ ਜੀ ਦਾ ਬਹੁਤ ਨੁਕਸਾਨ ਹੋਇਆ ਹੈ। ਇਸ ਭਰਾ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਇਹ ਭਰਾ ਦੁਬਾਰਾ ਆਪਣੀ ਪੈਰਾਂ ਤੇ ਸਟੈਂਡ ਤੇ ਖੜਾ ਹੋ ਸਕੇ ਤੇ ਕਾਰੋਬਾਰ ਦੁਬਾਰਾ ਚਲਾ ਸਕੇ। ਤੇ ਕੁਝ ਹੀ ਕਦਮਾਂ ਦੀ ਦੂਰੀ ਤੇ ਨਵਾਂ ਗਾਂਵ ਚੌਂਕੀ ਵੀ ਹੈ ਤੇ ਪਤਾ ਨਹੀਂ ਕਿਸ ਤਰ੍ਹਾਂ ਇਹ ਪਤਾ ਨਾ ਲੱਗਣ ਕਰਕੇ ਬਹੁਤ ਹੀ ਨੁਕਸਾਨ ਹੋਇਆ। ਪ੍ਰਮਾਤਮਾ ਕਰਦਾ ਜੇ ਪਤਾ ਲੱਗ ਜਾਂਦਾ ਤਾਂ ਨੁਕਸਾਨ ਤੋਂ ਵੀ ਬਚਾਅ ਹੋ ਜਾਣਾ ਸੀ ਤੇ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਨੁਕਸਾਨ ਵੀਰ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈ ਕਿ ਵੀ ਜਿਹਦੀ ਭਰਪਾਈ ਹੋਣੀ ਬਹੁਤ ਹੀ ਔਖੀ ਹੈ ਭਰਾ ਦੇ ਨੁਕਸਾਨ ਦੀ।
ਇੱਕ ਅਸੀਂ ਹੋਰ ਦੱਸਣਾ ਚਾਹੁੰਦੇ ਹਾਂ ਜੀ, ਕਿਹੜੇ ਸਟੋਰ ਲਿੱਤਾ ਹੋਇਆ ਜੀ, ਅਸੀਂ ਕਿਰਾਏ ਤੇ ਲਿੱਤਾ ਹੋਇਆ ਸੀ ਜੀ ਬਾਈ ਜੀ ਨੇ, ਬਟ ਅੱਜ ਖਾਲੀ ਕਰਨਾ ਸੀ। ਇਹ ਸਟੋਰ ਵਿਕ ਚੁੱਕਿਆ ਸੀ, ਕਿਸੇ ਹੋਰ ਭਰਾ ਦਾ ਸੀ, ਅਸੀਂ ਕਿਰਾਏ ਤੇ ਲਿੱਤਾ ਹੋਇਆ ਸੀ ਜੀ। ਅਸੀਂ ਦੂਜੇ ਪਾਸੇ ਸ਼ਿਫਟ ਹੋਣਾ ਸੀ, ਰਾਤ ਹੀ ਸਾਡੇ ਨਾਲ ਇਹ ਹੋ ਚੁੱਕਿਆ ਜੀ, ਭਾਣਾ ਵਰਤ ਚੁੱਕੀ ਹੈ ਜੀ।
ਇਹ ਭਾਣਾ ਵਰਤ ਗਿਆ।
ਬਾਕੀ ਅਸੀਂ ਬੇਨਤੀ ਕਰ ਸਕਦੇ ਹਾਂ ਭੈਣ ਭਰਾਵਾਂ ਨੂੰ, ਇਹਦੇ ਲਈ ਬਾਰ-ਬਾਰ ਅਸੀਂ ਅਪੀਲ ਕਰ ਰਹੇ ਹਾਂ। ਅਸੀਂ ਬੇਸਹਾਰਾ ਡੌਗਾਂ ਦਾ ਟ੍ਰੀਟਮੈਂਟ ਵੀ ਕਰਦੇ ਹਾਂ। ਮੈਂ ਸੰਜੇ ਸਿੰਘ ਕਰਹਾਲੀ ਸਾਹਿਬ ਤੋਂ, ਇਨਸਾਨੀਅਤ ਸਾਡੇ ਪੇਜ ਵੀ ਚੱਲਦੇ ਨੇ। ਇਹਦੇ ਬਾਈ ਲਈ ਅਸੀਂ ਮੈਂਸ਼ਨ ਹੀ ਤੁਹਾਡੇ ਅੱਗੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਪਲੀਜ਼ ਇਹਦੇ ਬਾਈ ਜੀ ਬੱਚਿਆਂ ਲਈ ਜ਼ਰੂਰ ਤਰਸ ਖਾਇਓ। ਬਾਈ ਜੀ ਦੇ ਛੋਟੇ ਛੋਟੇ ਬੱਚੇ ਨੇ। ਇੱਕ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਜੀ, ਕਿਹੜੇ ਗੂਗਲ ਪੇ ਆ ਬਾਈ ਜੀ ਦਾ, ਗੂਗਲ ਪੇ, ਫੋਨ ਪੇ, ਬਾਈ ਜੀ ਪੇਟੀਐਮ ਸਾਰਾ ਕੁਝ ਜੋ ਚਲਾਉਂਦਾ ਆਨਲਾਈਨ ਪੈਸੇ ਦੇ। ਜੇ ਕੋਈ ਭੈਣ ਭਰਾ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ ਬਾਈ ਹੈਂਡ, ਤੁਸੀਂ ਬਾਈ ਦੀ ਡਾਇਰੈਕਟਲੀ ਮਦਦ ਕਰ ਸਕਦੇ ਹੋ। ਬਾਈ ਜੀ, ਇਹਦਾ ਨੰਬਰ ਬੋਲ ਦੇ ਸੰਗਤ ਨੂੰ।
93563 77918 ਜੀ।
ਦੁਬਾਰੇ ਬੋਲ ਸੰਗਤ ਨੂੰ।
93563 77918।
ਹਾਂਜੀ ਬਲਜਿੰਦਰ ਜੀ, ਆਪਣਾ ਕੋਈ ਨੰਬਰ ਦੱਸ ਦਿਓ ਜਿਹਦੇ ਤੋਂ ਕੋਈ ਭਰਾ ਤੁਹਾਡੀ ਮਦਦ ਕਰਨਾ ਚਾਹੇ ਤਾਂ।
93563 77918 ਜੀ।
93563 77918 ਇਹ ਹੈ ਜੀ ਬਲਜਿੰਦਰ ਵੀਰ ਦਾ ਨੰਬਰ।
77918 ਜੀ।
ਜੇ ਕੋਈ ਭਰਾ ਇਹਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਧੰਨਵਾਦ ਉਸ ਵੀਰ ਦਾ। ਬਲਜਿੰਦਰ ਸਿੰਘ ਦੇ ਨਾਮ ਤੇ ਇਹ ਨੰਬਰ ਹੈ ਜੀ।